ਜਿਹੜੇ ਲਗਾਏ ਗਿਆ ਸੀ, ਕੀ ਪੂਰੀ ਗੱਲਬਾਤ ਹੈ?
ਇਹਦੇ 'ਚ ਸਰ ਜਿਹੜੀ ਸੱਚਾਈ ਸਾਹਮਣੇ ਆਈ ਹੈ, ਮੈਂ ਤੁਹਾਨੂੰ ਇੱਕ ਵੀਡੀਓ ਦਿੱਤੀ ਹੈ ਇਸ ਇਹਦੇ ਨਾਲ। ਬਾਕੀ ਜਸਵੰਤ ਸਿੰਘ ਜੀ ਦਾ ਜਿਹੜੇ ਫੌਜੀ ਸਾਹਿਬ ਹੈ, ਉਹਨਾਂ ਦਾ ਨੰਬਰ ਤੁਹਾਡੇ ਕੋਲ ਹੈ, ਤੁਸੀਂ ਉਹਨਾਂ ਤੋਂ ਵੀ ਇਸ ਗੱਲ ਦੀ ਜਾਣਕਾਰੀ ਲੈ ਸਕਦੇ ਹੋ ਵੀ ਕਿੱਦਾਂ ਉਹਨਾਂ ਨੂੰ ਗੁੰਮਰਾਹ ਕੀਤਾ ਗਿਆ ਜਿਹੜੇ ਜੀਕੇ ਕਾਉਂਟੀ ਦੇ ਵਿੱਚ ਲੋਕਾਂ ਦੇ ਡਿਊਜ਼ ਹੈ ਉਸ ਨੂੰ ਲੈ ਕੇ। ਜਿਹੜੀ ਕੀ ਗੱਲ ਮੈਂ ਤੁਹਾਨੂੰ ਬਾਰ-ਬਾਰ ਉਸ ਦਿਨ ਵੀ ਕਹਿ ਰਿਹਾ ਸੀ ਵੀ ਇਹ ਸਾਰਾ ਜਿਹੜਾ ਇੱਕ ਛੜਯੰਤਰ ਹੈ ਔਰ ਉਸ ਛੜਯੰਤਰ ਦਾ ਪਰਦਾਫਾਸ਼ Ludhiana ਪੁਲਿਸ ਨੇ ਅੱਧਾ ਕੁ ਤੱਕ ਕਰ ਦਿੱਤਾ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਅੱਧਾ ਜਿਹੜਾ ਮੈਟਰ ਹੈ ਉਹ ਹਲੇ ਹੁਣ ਇਹਦਾ ਇਨਵੈਸਟੀਗੇਟ ਹੋਣ ਜਾ ਰਿਹਾ। ਇਸ ਅੱਧੇ ਪਾਰਟ ਦੇ ਵਿੱਚ ਪੁਲਿਸ ਨੇ ਆਪਣੀ ਹਾਜ਼ਰੀ ਦੇ ਵਿੱਚ ਜਸਵੰਤ ਸਿੰਘ ਨੂੰ ਉੱਥੇ ਮੌਕੇ ਤੇ ਖੜਾ ਕਰਕੇ ਇਹਦਾ ਪਲਾਟ ਦਾ ਪੋਜੈਸ਼ਨ ਪੂਰਾ ਕਰਵਾ ਕੇ ਦੇ ਦਿੱਤਾ, ਜਿਹੜਾ ਕਿ ਸਾਡੀ ਕੰਪਨੀ ਵੱਲੋਂ ਦੋ ਵਾਰ ਪੂਰਾ ਕਰਕੇ ਦਿੱਤਾ ਜਾ ਚੁੱਕਾ ਆਲਰੇਡੀ। ਉਹਦੀ ਪੋਜੈਸ਼ਨ ਲੈਟਰ ਮੈਂ ਤੁਹਾਨੂੰ ਹੁਣੇ ਦਿਖਾ ਰਿਹਾ, ਜਿਹੜੀ ਕਿ ਸਾਡੇ ਵੱਲੋਂ ਵੀਹ ਅੱਠ ਚੌਵੀ ਨੂੰ ਇਹਨੂੰ ਦਿੱਤੀ ਜਾ ਚੁੱਕੀ ਸੀ। ਉਸ ਤੋਂ ਬਾਅਦ ਇਸ ਜਸਵੰਤ ਸਿੰਘ ਨੇ ਆਪਣਾ ਪਲਾਟ ਵੇਚ ਦਿੱਤਾ ਮੁਰਾਰੀ ਨੂੰ। ਮੁਰਾਰੀ ਇਸ ਪਲਾਟ ਦੇ ਪੰਜ ਲੱਖ ਰੁਪਇਆ ਬਿਆਨਾ ਉਹਨੂੰ ਦੇ ਚੁੱਕਾ ਸੀ। ਉਸ ਦਿਨ ਉਹ ਜਿਹੜਾ ਬੰਦਾ ਸੀ ਜਸਵੰਤ, ਉਹ ਆਪਣੀ ਰਜਿਸਟਰੀ ਕਰਾਉਣ ਆਇਆ ਸੀ। ਉਹ ਰਜਿਸਟਰੀ ਕਰਾਉਣ ਤੋਂ ਪਹਿਲਾਂ ਇਹਨਾਂ ਲੋਕਾਂ ਨੇ ਪਹਿਲਾਂ ਹੀ ਸਾਜ਼ਿਸ਼ ਤਿਆਰ ਕਰਕੇ ਰੱਖੀ ਸੀ ਵੀ ਜਦੋਂ ਵੀ ਉਹ ਆਊਗਾ ਆਪਾਂ ਉਹਨੂੰ ਕਹਿ ਦੇਣਾ ਵੀ ਤੇਰਾ ਪਲਾਟ ਦੋ ਫੁੱਟ ਮੌਕੇ ਤੇ ਘੱਟ ਆ ਤੇ ਇੰਨੇ ਕੁ ਤੇਰੇ ਪੈਸੇ ਕੱਟਾਂਗੇ। ਉਹ ਵਿਚਾਰਾ ਇਸ ਗੱਲ ਤੋਂ ਘਬਰਾ ਗਿਆ। ਸਾਡੀ ਕੰਪਨੀ ਦੇ ਉਹਨੂੰ ਦਸ ਵਜੇ ਸਵੇਰੇ ਵੀ ਉਸ ਦਿਨ, ਜਿਸ ਦਿਨ ਉਹ ਆਇਆ ਮੇਰੇ ਕੋਲ ਇੱਥੇ, ਸਵੇਰੇ ਦਸ ਵਜੇ ਸਾਡੇ ਇੰਜੀਨੀਅਰ ਨੇ ਉਹਨੂੰ ਨਿਸ਼ਾਨ ਲਾ ਕੇ ਮੌਕੇ ਤੇ ਤਸੱਲੀ ਕਰਾਈ ਪੂਰੀ। ਬਟ ਉਹ ਬੰਦੇ ਜਿਹੜੇ ਸੀ ਉਹ ਜਾਣਬੁੱਝ ਕੇ ਉਹਨੂੰ ਕਹੀ ਜਾ ਰਹੇ ਸੀ ਨਹੀਂ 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 ਘੱਟ ਹੈ ਘੱਟ ਹੈ ਘੱਟ ਹੈ। ਉਹ ਕਨਫਿਊਜ਼ ਹੋ ਗਿਆ। ਉਹਨੂੰ ਜਾਣ ਕੇ ਇਹਨਾਂ ਨੇ ਪਹਿਲਾਂ ਹੀ ਭੜਕਾਤਾ, ਕਹਿੰਦੇ ਚੱਲ ਅੱਛਾ ਤੇਰਾ ਪਲਾਟ ਅਸੀਂ ਪੂਰਾ ਮੰਨ ਲਾਂਗੇ, ਤੂੰ ਜਾ ਕੇ ਕਾ ਸਾਡੇ ਨੇ ਆਹ ਕਾਰਵਾਈ ਕਰਕੇ ਲਿਆ ਜਿਹੜੀ ਉੱਦਣ ਉਹਨਾਂ ਨੇ ਅੰਜਾਮ ਲਿਆਂਦੀ ਹੈ। ਉਹ ਸਾਰੀ ਕਾਰਵਾਈ ਜਦੋਂ ਇੱਥੇ ਪਹੁੰਚਿਆ ਉਸ ਤੋਂ ਇੱਕ ਮਿੰਟ ਪਹਿਲਾਂ, ਜਿੱਦਾਂ ਦੋ ਕਿਲੋਮੀਟਰ ਪਿੱਛੇ ਹੋਣੇ ਖੜੇ ਸਾਰੇ, ਉਹਨਾਂ ਨੇ ਮੈਨੂੰ ਕਾਲ ਕਰਾਈ ਮੇਰੇ ਫੋਨ ਦੇ ਉੱਤੇ, ਅੱਜ ਵੀ ਹੈਗੀ ਆ। ਉਹ ਕਹਿੰਦਾ ਤੂੰ ਕਿੱਥੇ ਬੈਠਾ? ਮੈਂ ਕਿਹਾ ਜੀ ਮੈਂ ਹੈੱਡ ਆਫਿਸ ਬੈਠਾ। ਤੂੰ ਇੱਥੇ ਹੀ ਰਹੀਂ, ਅਸੀਂ ਆ ਰਹੇ ਹਾਂ, ਤੈਨੂੰ ਦੱਸਦੇ ਹਾਂ ਕਿਵੇਂ ਲੋਕਾਂ ਨਾਲ ਠੱਗੀਆਂ ਮਾਰੀ ਦੀਆਂ। ਉਹ ਮੈਨੂੰ ਪਹਿਲਾਂ ਹੀ ਇੰਨਾ ਹਾਈਪਰ ਕਰ ਦਿੱਤਾ ਵੀ ਤਾਂ ਕਿ ਮੈਂ ਕਿਸੇ ਹੋਰ ਗੱਲ ਦੇ ਵੱਲ ਮੇਰਾ ਦਿਮਾਗ ਹੀ ਨਾ ਜਾਵੇ ਵੀ ਗੱਲ ਕੀ ਹੈ, ਕੌਣ ਹੈ। ਮੈਂ ਤਾਂ ਉਹਨੂੰ ਹਲੇ ਬੈਠਦੇ ਹੀ ਪੁੱਛਿਆ, ਮੈਂ ਕਿਹਾ ਸਰ ਕਿੱਥੋਂ ਆਏ ਹੋ? ਉਹ ਉਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ, ਉਹ ਤਾਂ ਜਗ੍ਹਾ ਘੱਟ ਗਈ, ਜਗ੍ਹਾ ਘੱਟ ਗਈ।
ਹੁਣ ਤੁਹਾਡੇ ਨਾਲ ਗੱਲਬਾਤ ਹੋਈ, ਕੀ ਇਹਦੇ ਵਿੱਚ ਫੈਕਟ ਸਾਹਮਣੇ ਆਏ?
ਆਹ ਦੇਖੋ, ਆਹ ਵਾਲੀ ਪੋਜੈਸ਼ਨ ਲੈਟਰ ਮਿਤੀ ਵੀਹ ਅੱਠ ਚੌਵੀ ਦੀ ਉਹਨੂੰ ਦਿੱਤੀ ਹੋਈ ਹੈ ਸਾਡੇ ਵੱਲੋਂ, ਮੌਕੇ ਤੇ ਪੋਜੈਸ਼ਨ ਦਿੱਤਾ ਹੋਇਆ।
ਜੀ।
ਆਹ ਦੇਖੋ, ਇਹ ਵਾਲੀ ਪੁਲਿਸ ਦੀ ਹਾਜ਼ਰੀ ਦੇ ਵਿੱਚ ਹੁਣ ਉਹਨੂੰ ਦੁਬਾਰਾ ਤਸੱਲੀ ਕਰਾਈ ਹੈ ਪਰਸੋਂ। ਸਾਰੀ Punjab ਪੁਲਿਸ ਉੱਤੇ ਘੱਟੋ ਘੱਟ ਵੀਹ EMPLOYEE ਗਏ ਸੀ। ਉਹਨਾਂ ਨਾਲ ਉਹਨਾਂ ਨਾਲ ਇਹੀ ਗੱਲ ਹੋਈ ਸੀ ਸਾਡੀ ਵੀ ਜੇ ਅਸੀਂ ਗਲਤ ਹੋਵਾਂਗੇ ਤਾਂ ਅਸੀਂ ਕਸੂਰਵਾਰ ਹੈ। ਅਗਰ ਮੇਰਾ ਪਲਾਟ ਉੱਤੇ ਇੱਕ ਇੰਚ ਵੀ ਘੱਟ ਹੋਊਗਾ ਤਾਂ ਮੈਂ ਜੋ ਮੈਨੂੰ ਸਜ਼ਾ ਦਿੱਤੀ ਜਾਊਗੀ ਮੈਨੂੰ ਮਨਜ਼ੂਰ ਹੈ। ਅਗਰ ਜੇ ਮੇਰਾ ਪਲਾਟ ਉੱਤੇ ਪੂਰਾ ਔਰ ਇਹ ਸਾਰੀ ਸਾਜ਼ਿਸ਼ ਹੋਈ ਤਾਂ ਇਹਨੂੰ ਤੁਹਾਨੂੰ ਪੁਲਿਸ ਨੂੰ ਬੇਨਕਾਬ ਕਰਨਾ ਪਏਗਾ।
ਜੀ।
ਤੇ ਹੁਣ ਉਹ ਆ ਤੁਹਾਡੇ ਸਾਹਮਣੇ ਦੋਨੋਂ ਚੀਜ਼ਾਂ ਤੁਸੀਂ ਆਪ ਚੈੱਕ ਕਰ ਲਓ ਵੀ ਮੇਰਾ ਕੋਈ ਕਸੂਰ ਹੈ ਇਸ ਕਹਾਣੀ ਦੇ ਵਿੱਚ।
ਜੀ।
ਉਹ ਸਾਰਾ ਇੱਥੇ ਆਂਦਾ ਆ ਕੇ ਪ੍ਰੀ ਪਲੈਨਡ ਵੀਡੀਓ।
ਤੇ ਹੁਣ ਤੁਹਾਡੇ ਨਾਲ ਉਹਨਾਂ ਦੀ ਗੱਲਬਾਤ ਹੋਈ, ਹੁਣ ਕੀ ਉਹਨਾਂ ਨੇ ਐਗਰੀ ਕੀ ਕੀਤਾ?
ਮੈਂ ਤੁਹਾਨੂੰ ਵੀਡੀਓ ਜਾਰੀ ਕੀਤੀ ਹੈ, ਤੁਸੀਂ ਉਹਦੇ 'ਚ ਦੇਖ ਲਓ। ਉਹਨਾਂ ਨੇ ਖੁਦ ਇਹ ਗੱਲ ਦਾ ਅਹਿਸਾਸ ਕੀਤਾ ਵੀ ਮੈਨੂੰ ਗੁੰਮਰਾਹ ਕੀਤਾ ਗਿਆ, ਮੈਨੂੰ ਇੰਨਾ ਹਾਈਪਰ ਕਰਤਾ ਕਿ ਮੈਂ ਤੁਹਾਡੇ ਆ ਕੇ ਗਲ ਪੈ ਗਿਆ। ਇਹ ਸਾਰੀ ਕਹਾਣੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਉਹਨਾਂ ਦੀ ਜ਼ਬਾਨੀ ਮੇਰੇ ਨਾਲ ਬੈਠ ਕੇ ਉਹਨਾਂ ਨੇ ਸਾਡੇ ਦਫ਼ਤਰ ਆ ਕੇ ਅਹਿਸਾਸ ਕੀਤੀ ਹੈ।
ਤੁਸੀਂ ਸੈਟੀਸਫਾਈ ਹੋ?
ਨਹੀਂ, ਅਗਰ ਤੁਹਾਨੂੰ ਲੱਗਦਾ ਕਿ ਤੁਹਾਡੇ ਖਿਲਾਫ ਸਾਜ਼ਿਸ਼ ਜਿਹੜੀ ਕੀਤੀ ਹੈ, ਉਹਨਾਂ ਦੇ ਖਿਲਾਫ ਤੁਸੀਂ ਕੰਪਲੇਂਟ ਦਿੱਤੀ ਹੈਗੀ ਹੈ ਜਾਂ ਪੁਲਿਸ ਆਪਣੇ ਲੈਵਲ ਤੇ ਜਾਂਚ ਕਰ ਰਹੀ ਹੈ?
ਨਹੀਂ, ਜਿਹੜੀ ਉਹ ਕੰਪਲੇਂਟ ਤਾਂ ਤੇਈ ਲੱਖ ਰੁਪਏ ਦੀ ਸਾਡੀ ਹੈ, ਉਹ ਤਾਂ ਪੰਦਰਾਂ ਦਿਨ ਤੋਂ ਜਾਂਚ ਚੱਲ ਰਹੀ ਹੈ। ਉਹ ਤਾਂ ਕੱਲ ਪੂਰੀ ਕਲੋਨੀ ਨੇ, ਜੀਕੇ ਕਾਉਂਟੀ ਦੇ ਵਿੱਚ ਦੋ ਸੌ ਘਰ ਬਣੇ ਹੋਏ ਆ ਇਸ ਵੇਲੇ, ਕੱਲ ਸਾਰਿਆਂ ਨੇ ਸਾਈਨ ਕਰਕੇ ਪੁਲਿਸ ਨੂੰ ਆਪਣਾ ਸਾਡੇ ਨਾਲ ਖੜ ਕੇ ਸਪੋਰਟਿੰਗ ਦਿੱਤਾ। ਈਵਨ ਵਿੱਚ ਜਸਵੰਤ ਸਿੰਘ ਨੇ ਵੀ ਸਾਈਨ ਕੀਤੇ ਆ ਵੀ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇਈ ਲੱਖ ਰੁਪਏ ਬਰਾਮਦ ਕਰਨ ਦੇ ਵਿੱਚ। ਇਹ ਤੁਸੀਂ ਸਾਰੀ ਸੱਚਾਈ ਪੁਲਿਸ ਹੁਣ ਕਦੋਂ ਬੇਨਕਾਬ ਕਰੇਗੀ, ਉਹ ਤੁਹਾਡੇ ਸਾਹਮਣੇ ਆ ਹੀ ਜਾਏਗਾ। ਐਸ ਐਚ ਓ ਸਾਹਿਬ ਇਹਨੂੰ ਕਰ ਰਹੇ ਨੇ ਇਨਵੈਸਟੀਗੇਟ, ਅਮਨ ਬਰਾੜ ਜੀ। ਸੂਦ ਸਾਹਿਬ ਦੇ ਬਿਆਨ ਹੋ ਚੁੱਕੇ ਆ, ਡਾਕਟਰ ਸਾਹਿਬ ਦੇ ਹੋ ਚੁੱਕੇ ਆ, ਮੇਰੇ ਹੋ ਚੁੱਕੇ ਆ, ਸਾਰੀ ਕਲੋਨੀ ਦੇ ਬਿਆਨ ਹੋ ਚੁੱਕੇ ਆ।
ਹੁਣ ਤੁਹਾਡਾ ਸਮਝੌਤਾ ਹੋ ਗਿਆ ਜੀ ਉਹਨਾਂ ਨਾਲ?
ਨਹੀਂ, ਸਮਝੌਤਾ ਤਾਂ ਇੱਦਾਂ ਨਾ, ਹੁਣ ਮੰਨ ਲਓ ਘਰ 'ਚ ਦੋ ਭਾਂਡੇ ਆ, ਕਈ ਵਾਰੀ ਖੜਕ ਜਾਂਦੇ ਆ, ਬੰਦਾ ਬਹਿ ਕੇ ਮਸਲੇ ਦਾ ਹੱਲ ਹੋ ਜਾਂਦਾ। ਲੇਕਿਨ ਜਿਹੜਾ ਇਹ ਕੱਲ੍ਹ ਡਰਾਮਾ ਹੋਇਆ ਦੋ ਤਿੰਨ ਦਿਨ ਤੁਸੀਂ ਦੇਖਿਆ, ਇਹ ਤਾਂ ਸਾਰਾ ਇੱਕ ਪਲੈਨਡ ਸੀ। ਆਪਾਂ ਘਰ 'ਚ ਜਿੱਥੇ ਵੀ ਕੋਈ ਚਾਰ ਬੰਦੇ ਇੱਕ ਆਪਸ 'ਚ ਇੱਕ ਜੀਕੇ ਗਰੁੱਪ ਹੈ, ਇੱਕ ਪਰਿਵਾਰ ਹੈ, ਇਸ ਪਰਿਵਾਰ 'ਚ ਕੋਈ ਉੱਨੀ ਇੱਕੀ ਗੱਲ ਹੁੰਦੀ ਹੈ ਤਾਂ ਬੰਦਾ ਸ਼ਾਮ ਨੂੰ ਸਵੇਰ ਵਿੱਚ ਦੋ ਬੰਦੇ ਬੈਠ ਕੇ ਸੁਲਝਾ ਲੈਂਦੇ ਆ। ਇਹ ਕਿਹੜਾ ਕੋਈ ਐਡੀ ਵੱਡੀ ਗੱਲ ਸੀ ਵੀ ਇੱਕ ਬੰਦਾ ਆਉਂਦਾ ਹਾਈਪਰ ਕਰਕੇ, ਉਹਨੂੰ ਕੋਈ ਹਾਈਪਰ ਕਰਕੇ ਭੇਜਦਾ, ਸਾਹਮਣੇ ਕੋਈ ਮਾੜੀ ਮੋਟੀ ਗੱਲ ਹੁੰਦੀ ਆ, ਚਾਰ ਬੰਦੇ ਬੈਠ ਕੇ ਦੋਨਾਂ ਨੂੰ ਬੈਠ ਕੇ ਹੱਲ ਕਰਾ ਦਿੰਦੇ। ਇਹ ਤਾਂ ਰੋਜ਼ ਹੁੰਦਾ ਵੀ ਕੋਈ ਆਪਾਂ ਅੱਜ ਮੈਨੂੰ ਪੰਜਾਹ ਹਜ਼ਾਰ ਪਲਾਟ ਵੇਚਿਆ, ਮੈਂ ਅਠੱਤੀ ਸਾਲ ਦਾ ਮੇਰਾ ਕੈਰੀਅਰ ਹੈ, ਮੈਂ ਕਿੰਨੇ ਕੁ ਲੋਕਾਂ ਨਾਲ ਲੜਦਾ ਜਾਂ ਕਿੰਨੇ ਕੁ ਦੁਨੀਆ ਨੂੰ ਮੈਂ ਗਾਲਾਂ ਕੱਢਦਾ। ਇਹ ਤਾਂ ਇੱਕ ਪ੍ਰੀ ਪਲਾਨ ਟਰੈਪ ਸੀ ਉਸ ਦਿਨ ਵੀ ਇੱਕ ਬੰਦੇ ਨੂੰ ਪਹਿਲਾਂ ਹੀ ਹਾਈਪਰ ਕਰ ਦਿਓ, ਵੀਡੀਓ ਨਾਲ ਲੈ ਕੇ ਆਓ, ਹਨਾ, ਉਹਨੂੰ ਆ ਕੇ ਇੰਨਾ ਇਰੀਟੇਟ ਕਰੋ ਵੀ ਅਗਲਾ ਉੱਠ ਕੇ ਗਲ ਪੈ ਜੇ। ਇਹ ਸਾਰਾ ਇੱਕ ਡਰਾਮਾ ਸੀ। ਅਸੀਂ ਤਾਂ
ਗੁਲਸ਼ਨ ਜੀ, ਲਾਸਟ ਸਵਾਲ ਹੈਗਾ, ਉਹਨੇ ਸਾਰਾ ਜਿਹੜਾ ਸਮ ਅਪ ਤੁਸੀਂ ਕੀਤਾ ਹੈਗਾ, ਇਹਦੇ ਵਿੱਚ ਤੁਸੀਂ ਕੀ ਦੇਖਦੇ ਹੋ, ਜੀਕੇ ਇੱਕ ਬ੍ਰਾਂਡ ਨੂੰ ਟਾਰਗੇਟ ਕੀਤਾ ਗਿਆ ਜਾਂ ਗੁਲਸ਼ਨ ਨੂੰ ਟਾਰਗੇਟ?
ਇਹ ਹੰਡਰਡ ਪਰਸੈਂਟ ਸਾਡੇ ਬਿਜ਼ਨਸ ਦੇ ਉੱਤੇ ਇੱਕ ਹਮਲਾ ਸੀ, ਜਿਹੜਾ ਹਮਲਾ ਤੁਸੀਂ ਸ਼ਰੇਆਮ ਦੇਖ ਰਹੇ ਹੋ, ਕਿਉਂਕਿ ਇੱਕ ਪਲਾਟ ਜੇ ਪੂਰਾ ਹੀ ਸੀ ਤਾਂ ਇਹਦਾ ਕੋਈ ਮਤਲਬ ਕੀ ਸੀ ਇਸ ਸਾਰੀ ਕਹਾਣੀ ਦਾ?
ਪੁੱਡਾ ਅਪਰੂਵਡ ਕਾਲੋਨੀ ਹੈ ਨਾਲੇ।
ਨਾਲੇ ਪੁੱਡਾ ਅਪਰੂਵਡ ਕਲੋਨੀ ਹੈ। ਤੁਸੀਂ ਮੈਨੂੰ ਕਹੋ ਨਕਸ਼ਾ ਦਿਖਾਓ, ਮੈਂ ਨਕਸ਼ਾ ਦਿਖਾਨਾ। ਤੁਸੀਂ ਜੋ ਕਹੋ ਮੈਨੂੰ ਰੇਰਾ ਐਕਟ ਦਾ ਕੋਈ ਉਹ ਚਾਹੀਦਾ document, that I will show. ਹੁਣ ਇੱਕ ਟਰੈਪ ਹੈ, ਕੱਲ੍ਹ ਨੂੰ ਕਿਸੇ ਵੀ ਕੋਲੋਨਾਈਜ਼ਰ ਤੇ ਜਾ ਕੇ ਲੱਗ ਸਕਦਾ।
ਬਿਜ਼ਨਸਮੈਨ ਵੀ ਹੈ।
ਸਾਡੀ ਹੁਣ ਜਿਹੜੀ ਐਸੋਸੀਏਸ਼ਨ ਹੈ, ਪਰਸੋਂ ਮੰਤਰੀ ਜੀ ਨੂੰ ਇੱਥੇ ਕਿਹੜੇ ਹੋਟਲ ਸੀ ਉਹ, ਹਯਾਤ ਰੈਡੀਸਨ ਦੇ ਵਿੱਚ ਸਾਰੀ ਮਿਲੀ ਹੈ ਵੀ ਇਹ ਇਨਸੀਡੈਂਟ ਤਾਂ ਕਿਸੇ ਨਾਲ ਵੀ ਹੋ ਸਕਦਾ ਵੀ ਬੰਦੇ ਚਾਰ ਤਿਆਰ ਹੋ ਕੇ ਆ ਕੇ ਕੋਈ ਵੀ ਕਹਿ ਸਕਦਾ ਮੇਰਾ ਪਲਾਟ ਕੱਟ ਗਿਆ, ਕੱਟ ਗਿਆ, ਕੱਟ ਗਿਆ।
ਰੈਡੀਸਨ, ਰੈਡੀਸਨ।
It is the trap.
ਨਹੀਂ, ਦੂਜੀ ਗੱਲ ਆਪਾਂ ਜਿਹੜੇ ਲੋਕ ਸ਼ਰਾਰਤੀ ਅਨਸਰ ਦੇਖ ਕੇ ਇਹਨਾਂ ਨੂੰ ਬੈਕ ਕਰ ਰਹੇ ਸੀ, ਜਿਹੜਾ ਇਹਨਾਂ ਦਾ ਇੱਕ ਬਣਾਇਆ ਹੋਇਆ ਗਰੋਹ ਜਿਹੜਾ ਹੈਗਾ ਉਹ ਵੀ,
ਉਹ ਬੇਟਾ ਉਹ ਦੱਸ ਤਾਂ ਹੁਣ ਪੁਲਿਸ ਹੀ ਕਰ ਸਕਦੀ ਨਾ ਇਨਵੈਸਟੀਗੇਟ।
ਨਹੀਂ, ਜਿਹੜਾ ਗਰੋਹ ਇਹਨਾਂ ਦੇ ਨਾਲ ਜਿਹੜਾ ਇਹਨਾਂ ਨੂੰ ਅਹ, ਜਿਹੜੇ ਉਹ ਜਿਨ੍ਹਾਂ ਦੇ ਐਫ ਆਈ ਆਰ ਹੋਈ ਹੈ, ਜਿਹਨੇ ਫੇਕ ਗੁਰਦੁਆਰੇ ਸਾਹਿਬ ਤੇ ਕਰਾਈ ਸੀਗੀ ਜਿਹੜੀ ਇਹਨਾਂ ਨੇ, ਉਹ ਵੀ ਜਿਹੜੇ।
ਉਹ ਬੇਟਾ ਉਹ ਤਾਂ ਹੁਣ ਚੱਲ ਹੀ ਰਹੇ ਆ। ਹੁਣ ਜਿਹੜਾ ਬੰਦਾ ਮੰਨ ਲਓ ਉਹ ਤਾਂ।
ਮੈਂ ਜਸਵੰਤ ਸਿੰਘ, ਮੈਂ ਜੀਕੇ ਕਾਉਂਟੀ ਰਾਮਗੜ੍ਹ ਤੋਂ ਇਹਨਾਂ ਦੇ ਪਲਾਟ ਲਿਆ ਹੋਇਆ ਜੀ ਇੱਕ ਸੌ ਬਾਈ ਪੁਆਇੰਟ ਸੱਤਰ ਗਜ਼ ਦਾ। ਪਲਾਟ ਦੇ ਰਿਗਾਰਡਿੰਗ ਕੁਝ ਇਸ਼ੂਜ਼ ਸੀਗੇ, ਕੁਝ ਆਪਣਾ ਕੀ ਕਹਿੰਦੇ ਨੇ ਏਰੀਆ ਵਾਈਜ਼, ਜੋ ਮੈਨੂੰ ਗੁਲਸ਼ਨ ਜੀ ਨੇ ਇਹਨਾਂ ਨੇ ਪਲਾਟ ਮੇਰਾ ਪੂਰਾ ਕਰ ਦਿੱਤਾ ਗਿਆ ਹੈ। ਮੈਨੂੰ ਮੋਂਟੀ ਜੋ ਹੈ ਕੋਈ ਇਹਨਾਂ ਦਾ, ਉਹਨਾਂ ਨੇ ਮੈਨੂੰ ਭੜਕਾ ਦਿੱਤਾ ਸੀਗਾ। ਉਹਨਾਂ ਦੇ ਕੋਈ ਡਿਊਜ਼ ਸੀਗੇ ਜੀਕੇ ਗਰੁੱਪ ਵੱਲੋਂ ਤੇ ਮੈਨੂੰ ਭੜਕਾਉਣ ਕਰਕੇ ਮੈਂ ਜੋ ਹੈ ਆਪਾਂ ਇਹ ਮਿਸ ਅੰਡਰਸਟੈਂਡਿੰਗ ਹੋ ਗਈ। ਤੋ ਹੁਣ ਸਾਡੀ ਜੋ ਹੈ ਸਾਰੀ ਮਿਸ ਅੰਡਰਸਟੈਂਡਿੰਗ ਕਲੀਅਰ ਹੋ ਗਈ ਹੈ। ਹੁਣ ਸਾਡੀ ਸੁਲ੍ਹਾ ਹੋ ਗਈ ਹੈ ਅ, ਗੁਲਸ਼ਨ ਜੀ ਨਾਲ। ਹੁਣ ਆਪਾਂ ਮੈਂ ਜੀਕੇ ਗਰੁੱਪ ਦਾ ਹੀ ਹਿੱਸਾ ਹੈ, ਮੈਂ ਇੱਥੇ ਆਪਣਾ ਘਰ ਬਣਾ ਰਿਹਾ ਤੇ ਸਾਨੂੰ ਕੋਈ ਨਾਰਾਜ਼ਗੀ ਨਹੀਂ ਗੁਲਸ਼ਨ ਜੀ ਨਾਲ। ਠੀਕ ਹੈ।